ਇੱਕ ਜੰਗਲ ਰਾਜ ਗੈਂਗਵਾਰ ਗੈਂਗਲੈਂਡ ਬਣ ਕੇ ਰਹਿ ਗਿਆ 17 ਤੋਂ ਵੱਧ ਬੰਬ ਬਲਾਸਟ ਔਰ ਤੁਸੀਂ ਵੇਖੋ ਟਾਰਗੇਟ ਕਿਨੂੰ ਬਣਾਇਆ ਜਾ ਰਿਹਾ ਸਿੱਧੇ ਪੁਲਿਸ ਫੋਰਸ ਨੂੰ ਥਾਣਿਆਂ ਨੂੰ ਉਸ ਤੋਂ ਬਾਅਦ ਟਾਰਗੇਟ ਬਣਾਇਆ ਗਿਆ ਹਿੰਦੂ ਭਾਈਚਾਰੇ ਦੇ ਲੋਕਾਂ ਨੂੰ ਉਹਦੇ ਵਿਚਾਰੀ ਜਿਹੜੇ ਲੋਕ ਚੁੱਪ ਕਰ ਜਾਂਦੇ ਸਨ ਚਾਹੇ ਉਹ ਡਾਕਟਰ ਸਹਿਬਾਨ ਨੇ ਚਾਹੇ ਕੋਈ ਆਰਤੀਆ ਹੈ ਚਾਹੇ ਕੋਈ ਕਾਰੋਬਾਰੀ ਹੈ ਵੱਡਾ ਛੋਟਾ ਚਾਹੇ ਕੋਈ ਪ੍ਰਾਪਰਟੀ ਡਿਵੈਲਪਰ ਹੈ ਉਸ ਨੂੰ ਟਾਰਗੇਟ ਕੀਤਾ ਗਿਆ ਫਰੋਤੀਆਂ ਮੰਗੀਆਂ ਜਾਂਦੀ ਸੀ ਲੱਖਾਂ ਕਰੋੜਾਂ ਦੀ ਉਸ ਤੋਂ ਬਾਅਦ ਕੀ ਹੋਇਆ ਫਿਰ ਸਿੱਧੇ ਪਿੰਡਾਂ 'ਤੇ ਅਟੈਕ ਕਰਾਉਣ ਲੱਗ ਪਏ ਸਾਡੇ ਜੈਨਤੀਪੁਰ ગામੋਂ ਸਿੱਟਿਆ ਗਿਆ ਜੀਦੇ ਘਰ ਚ ਸਿੱਟਿਆ ਗਿਆ ਰਜਿੰਦਰ ਕੁਮਾਰ ਪੱਪੂ ਜੀ ਜਿਹੜੇ ਸਾਡੇ ਨੇ ਮੇਰੇ ਨਾਲ ਚੇਅਰਮੈਨ ਰਹੇ ਆ ਜ਼ਿਲ੍ਹਾ ਪ੍ਰੀਸ਼ਦ ਦੇ Hindu ਭਾਈਚਾਰੇ ਨਾਲ ਸੰਬੰਧਿਤ ਔਰ ਮੈਂ ਵੀਡੀਓ ਵੀ ਵਿਖਾਉਂਗਾ ਸ਼ਾਇਦ ਜਨਵਰੀ ਕਿਹੜੀ ਤਰੀਕ ਦੀ ਆ ਜੀ 17 ਜਨਵਰੀ ਦੀ ਵੀਡੀਓ ਹੈ ਉਸ ਦਿਨ ਮੈਂ ਕਿਹਾ ਸੀ ਸਰਕਾਰ ਜਾਗੇ ਨਹੀਂ ਤਾਂ ਆਉਣ ਵਾਲੇ ਸਮੇਂ 'ਚ ਕਿਸੇ Hindu ਲੀਡਰ ਦਾ ਜਾਂ ਧਾਰਮਿਕ ਕਿਸੇ ਸ਼ਖਸੀਅਤ ਦਾ ਨੁਕਸਾਨ ਹੋ ਸਕਦਾ ਔਰ ਉਸ ਤੋਂ ਬਾਅਦ ਠਾਕੁਰਦਾਰਾ ਮੰਦਿਰ 'ਚ ਬੰਬ ਛਿਪਿਆ ਗਿਆ ਔਰ ਕੁਝ ਦਿਨ ਪਹਿਲਾਂ ਸਾਪ ਦਾ ਵਜ਼ੀਰ ਮਨੋਰੰਜਨ ਕਾਲੀਆ ਜੀ ਤੇ ਘਰ 'ਚ ਬੰਬ ਛਿਪਿਆ ਗਿਆ ਹੁਣ ਤੁਸੀਂ ਮੈਨੂੰ ਇਹ ਗੱਲ ਸਮਝਾਓ ਇਹ ਹਾਲਾਤਾਂ ਬਾਰੇ ਵੀ ਜੇ ਕੋਈ ਗੱਲ ਕਰਦਾ ਹੈ ਤੇ ਉਹਦਾ ਮੂੰਹ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਹਾਲਾਤਾਂ ਨੂੰ ਗਰਾਉਂਡ ਜ਼ੀਰੋ ਨੂੰ ਸਮਝਿਆ ਨਹੀਂ ਜਾ ਰਿਹਾ ਲੋਕਾਂ ਦੀ ਪ੍ਰੋਬਲਮ ਨੂੰ ਮਗਰ ਜਿਹੜੀ ਕੋਈ ਗੈਂਗਸਟਰਾਂ ਦੀ ਉਲਟ ਬਾਜ ਉਠਾਵੇ ਆਈਐਸਆਈ ਪਾਕਿਸਤਾਨ ਬੇਸਡ ਇਹਨਾਂ ਲੋਕਾਂ ਦੇ ਖਿਲਾਫ ਆਵਾਜ਼ ਉਠਾਵੇ ਉਹਨੂੰ ਕਹਿੰਦੇ ਆ ਕਿ ਇਹ ਬ੍ਰਹਮ ਫੈਲਾ ਰਿਹਾ ਇਹ ਮਾਹੌਲ ਖਰਾਬ ਕਰ ਰਿਹਾ ਤੇ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਨਾ ਇਤੇ ਕੀ ਸਰਕਾਰ ਫੇਰ ਇਸੇ ਗੱਲ ਤੇ ਮੋਹਰ ਲਾ ਰਹੀ ਆ ਕਿ ਹੈਂਡ ਗ੍ਰਨੇਡ ਦੀ ਜਗ੍ਹਾ ਰੈਡੀਏਟਰ ਪਾਟਿਆ ਕੀ ਇਸੇ ਗੱਲ ਤੇ ਮੋਹਰ ਲਾ ਰਹੀ ਆ ਕਿ ਟਾਇਰ ਪਾਟਿਆ ਕਿਉਂਕਿ ਇਹ ਗੱਲਾਂ ਕਈਆਂ-ਕਈਆਂ ਸਨ ਜਦੋਂ ਮਜੀਠੇ ਬਲਾਸਟ ਹੋਇਆ ਫਿਰ ਜਦੋਂ ਗੁੰਮਟਾਲਾ ਚੌਕੀ ਆ ਜਿਹੜਾ ਆਰਮੀ ਏਰੀਆ ਤੇ 에어ਪੋਰਟ ਦੇ ਬਿਲਕੁਲ ਉਹਦੀ ਹਦੂਦ 'ਚ ਆ ਖੋਲਰ ਸਾਹਿਬ ਨੇ ਵੀ ਇਹੀ ਗੱਲ ਕਹੀ ਕਿ ਇੱਥੇ ਤਾਂ ਰੇਡੀਏਟਰ ਪਾਟਿਆ ਐਵੇਂ ਰੌਲਾ ਪਾਉਂਦੇ ਹੋ ਫਿਰ ਕਿਹੜੀ ਚੌਕੀ ਸੀ ਉਹ اسلامਾਬਾਦ ਸੀ ਕਿਹੜੀ ਸੀ ਜਦੋਂ 4 ਵਜੇ ਸਵੇਰੇ ਜਾ ਕੇ ਸੀਪੀ ਨੇ 7 ਵਜੇ ਤੱਕ ਸਫਾਈ ਕਰਤੀ ਕਿ ਭਾਈ ਇੱਥੇ ਤਾਂ ਹੋਇਆ ਹੀ ਕੱਖ ਨਹੀਂ ਫਿਰ ਜਦੋਂ ਗਵਾਂਡੀਆਂ ਨੇ ਰੌਲਾ ਪਾਇਆ ਕਿ ਸਾਡੀਆਂ ਦਾ ਕੰਦਾ ਤੱਕ ਪਾਟ ਗਿਆ ਨੇ ਤੇ ਤੁਸੀਂ ਕਹਿੰਦੇ ਹੋਇਆ ਕੁਛ ਨਹੀਂ ਫਿਰ ਮਾੜਾ ਜਾਂ ਪਿੱਛੇ ਹਟੇ ਉਸ ਤੋਂ ਬਾਅਦ ਕਦੇ ਕਹਿੰਦੇ ਸਿਲੰਡਰ ਪਾਟਿਆ ਹੁਣ ਤਾਂ ਵੀਡੀਓ ਤੁਹਾਡੇ ਸਾਹਮਣੇ ਆਉਣ ਲੱਗ ਪਿਆ ਤੇ ਫੇਰ ਜਾ ਕੇ ਕਿੱਥੇ ਇਹ ਮੰਨੇ ਆ ਮੈਂ ਪੁੱਛਣਾ ਚਾਹੁੰਨਾ ਲੀਡਰ ਆਪੋਜੀਸ਼ਨ ਦੇ ਤਾ ਤੁਸੀਂ ਪਰਚਾ ਦੇ ਤਾ ਤੇ ਜਿਹੜੇ ਪੁਲਿਸ ਅਫਸਰ ਕਹਿੰਦੇ ਸੀ ਕਿ ਰੇਡੀਏਟਰ ਪਾਟਿਆ ਜਾਂ ਟਾਇਰ ਪਾਟਿਆ ਜਾਂ ਕਹਿੰਦੇ ਸੀ ਸਿਲੰਡਰ ਪਾਟਿਆ ਭਾਈ ਉਹਨਾਂ ਦੇ ਪਰਚਾ ਕਿਉਂ ਨਹੀਂ ਉਹ ਵੀ ਤਾਂ ਗੁੰਮਰਾਹ ਕਰਦੇ ਸੀ ਸੱਚ ਨੂੰ ਲੁਕਾਉਂਦੇ ਸੀ ਜੇ ਸੱਚ ਨੂੰ ਲੁਕਾਉਂਦੇ ਸੀ ਤੇ ਕੀ ਦੀ ਮਦਦ ਕਰਦੇ ਸੀ ਆਈਐਸਆਈ ਦੀ ਮਦਦ ਕਰਦੇ ਸੀ ਹੈਪੀ ਪਸ਼ੀਆ ਦੀ ਮਦਦ ਕਰਦੇ ਸੀ ਸ਼ਹਾਜਾਦ ਭੱਤੀ ਦੀ ਮਦਦ ਕਰਦੇ ਸੀ ਕਿਉਂਕਿ ਇਹਨਾਂ ਦਾ ਨਾਂ ਕੌਣ ਲੈਂਦਾ ਥੋਟੇ ਏਡੀਜੀਪੀ ਸਾਹਿਬ ਨੇ ਲਿਆ ਆਪਣੇ ਅਰਪ੍ਰਿੰਦ ਚੁਕਲਾ ਜੀ ਨੇ ਇਹ ਇੱਕ ਹੋਰ ਸ਼ਿਜਾਨ ਅਕਤਰ ਕਿਹੜਾ ਜਿਹੜਾ ਉਹ ਉਸ ਕੇਸ 'ਚ ਇਨਵੋਲਡ ਹੈ ਬਾਬਾ ਸਿੱਧਕੀ ਵਾਲੇ ਦੇ ਇਹ ਸਾਰੇ ਨਾਲ ਲੈ ਕੀ ਨੇ ਅੱਜ ਹਾਲਾਤ ਵੇਖ ਲਓ ਕੀ ਐ ਕਿ ਜਿਹੜਾ ਆਵਾਜ਼ ਉਠਾਵੇ ਉੱਥੇ ਤੇ ਕਾਰਵਾਈ ਹੋ ਰਹੀ ਐ ਮੈਂ ਤਾਂ ਆ ਲੀਡਰ ਆ ਆਪੋਜੀਸ਼ਨ ਨੂੰ ਕਹੂੰਗਾ ਪਰਚਾ ਬੜਾ ਨਿਕੰਮਾ ਕੀਤਾ ਥੋਡੇ ਚ ਆ ਆਈਟੀ ਐਕਟ ਦਾ ਸ਼ਾਇਦ ਪਰਚਾ ਇਹ ਪਰਚਾ ਜੇ ਕਰਨਾ ਬਣਦਾ ਸੀ ਸੀਐਮ ਸਾਹਿਬ ਕੀ ਕਹਿ ਰਹੇ ਸੀ ਉਹ ਵੀਡੀਓ ਤੋਂ ਸੁਣਾਈ ਕਹਿੰਦੇ ਇਹਨਾਂ ਨੂੰ ਕਿਵੇਂ ਪਤਾ ਕਹਿੰਦਾ ਇਹਨਾਂ ਦੇ ਪਾਕਿਸਤਾਨ ਤੋਂ ਪਾਕਿਸਤਾਨ ਨਾਲ ਲਿੰਕ ਫਿਰ ਇਹ ਕਹਿੰਦਾ ਅਰੋੜਾ ਸਾਹਿਬ ਐ ਆ ਸੁਣਿਓ ਜੀਰਾ ਸੁਣਾਈ ਪੰਜਾਬੀ ਉਹ ਵਿਸ਼ੇ ਤੇ ਗੱਲ ਕਰਨੀ ਆਹੋ ਸ਼ੋਗਰਾ ਚੇਤਨਾ ਦਾ ਅਸੀਂ ਬਾਤ ਆ ਇਹ ਕਿ ਆਪੋਜੀਸ਼ਨ ਪਾਰਟੀ ਦੇ ਲੀਡਰ ਨੇ ਕਹਿਆ ਉਹਨਾਂ ਨੇ ਇੱਕ ਬਿਆਨ ਦਿੱਤਾ ਪੰਜਾਬਾ ਬੰਦੇ ਜਿਹੜੇ ਨੇ ਉੱਤਾਂ ਚੁੱਕੇ ਨੇ ਉਹ ਤੋਂ ਘਾੜਾ ਬੰਦ ਪਾ ਚੁੱਕੇ ਨੇ ਦਿੱਤੀ ਬੰਦ ਲਈ ਚੰਗ ਬਾਰੇ ਮੈਂ ਬਾਇਓ ਕਾਲ ਨੂੰ ਪੁੱਛਿਆ ਸੀ ਕਿ ਤੋਂ ਅੰਮ੍ਰਿਤ ਇਨਫੋਰਮੇਸ਼ਨ ਦਿੱਤੀ ਹੋਈ ਈਪਾ ਦੇ ਪਾਕਿਸਤਾਨ ਨਾਲ ਜਿਹਦੇ ਸੰਬੰਧ ਨੇ ਤੇ ਉਹਨੂੰ ਬੰਦ ਕਰੇ ਜਾਈ ਐਰਿਸਟ ਜਾਂ ਜਿਹੜੀ ਕੋਈ ਉਹਦੀ ਇਲੈਟੀ ਉਸ ਤੋਂ ਮੁਚਦਾ ਹੋ ਗਿਆ ਕਿ ਜੀ ਤੇ ਉਹਨੂੰ ਗਿਆ ਪਹੁੰਚ ਗਏ 18 ਚੱਕਰ ਇੱਕ ਮਿੰਟ ਰੋਕ ਲਾ ਕਰਤਿਆਂ ਤਾਂ ਫਿਰ ਕੀ ਲੱਦਾ ਤੇ ਜਾਣ ਹੁੰਦੀ ਤੇ ਇਹ ਦਿੰਦੇ ਆਪ ਹੀ ਕਹਿ ਰਹੇ ਹੋ ਨਾ ਕਿ ਤੁਹਾਡੇ ਪਾਕਿਸਤਾਨ ਨਾਲ ਲਿੰਕ ਨੇ ਪਰਚਾ ਤਾਂ ਫਿਰ ਆ ਦਿੰਦੇ ਲੀਡਰ ਆਫ ਆਪੋਜੀਸ਼ਨ ਤੇ ਤੁਹਾਡਾ ਅਮਨ अरोड़ा ਕਹਿ ਰਿਹਾ ਕੋਈ ਚਿੱਠੀ ਕੱਢ ਲਈ 11 12 ਸਾਲ ਪੁਰਾਣੀ ਮਤਲਬ ਕੀ ਹਰ ਮੁੱਦੇ ਤੇ ਡਰਾਮਾ ਚੱਲਦਾ ਔਰ ਪਰਚਾ ਕਿੱਡਾ ਨਕੰਮਾ ਦਿੱਤਾ ਉਹ ਆਈਟੀ ਐਕਟ ਦਾ ਮਤਲਬ ਗੱਲ ਕਰਦੇ ਸੀ ਆਈਐਸਆਈ ਵਾਲੀ ਪਾਕਿਸਤਾਨ ਵਾਲੀ ਆ ਕੇ ਡਿੱਗੇ ਕਿੱਥੇ ਇੱਥੇ ਤੇ ਫਿਰ ਮੇਰੇ ਵੀਰੋ ਲੌ ਐਂਡ ਆਰਡਰ ਨੂੰ ਲੈ ਕੇ ਕੌਣ ਨਾਉਨ ਸੀਰੀਅਸ ਚਲੋ ਪ੍ਰਤਾਪ ਸਿੰਘ ਬਾਜਵਾ ਜਾਂ ਮੈਂ ਕਹਿੰਦਾ ਕੋਈ ਲੀਡਰ ਆਪੋਜੀਸ਼ਨ ਦਾ ਜੇ ਕੋਈ ਕੰਸਰਨ ਰੇਜ਼ ਕਰ ਰਿਹਾ ਪਹਿਲੀ ਗੱਲ ਇੱਕ ਨਿੱਜੀ ਚੈਨਲ ਨੂੰ ਕੁਝ ਕਿਹਾ ਕੀ ਇਹ ਟੀ ਆਪਤ ਆ ਕੇ ਜੀ ਲੌ ਐਂਡ ਆਰਡਰ ਨੂੰ ਸੀਰੀਅਸਲੀ ਲੈ ਲਓ ਉਹਨੂੰ ਤਾਂ ਲੈਂਦੇ ਹੀ ਨਹੀਂ ਇੱਕ ਬਿਆਨ ਨੂੰ ਐਡਾ ਸੀਰੀਅਸਲੀ ਲੈ ਲਿਆ